ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਹਿਲ, ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਬਿਲਕੁਲ ਨੇੜੇ ਹੀ ਰਹਿ ਗਿਆ। ਨਹਿਰਾਂ ਜਿਹੜੀਆਂ ਦੱਸੋ ਉਹਦੇ ਤੇ ਜਿਹੜਾ ਇੱਕ ਹਾਈਵੇ ਲੰਘਿਆ ਜਿਹੜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ, ਉਹਦੇ ਬਿਲਕੁਲ ਨੇੜੇ ਦਾ ਇਹ ਪਿੰਡ ਹੈ। ਹਾਈਵੇ ਤਾਂ ਲੰਘਿਆ ਹੀ ਅਸਲ ਦੇ ਵਿੱਚ ਇਸ ਪਿੰਡ ਦੇ ਵਿੱਚ ਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹੋ ਦੱਸੋ, ਇਹ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਮੱਝਾਂ ਆਉਂਦੀਆਂ। ਮੈਂ ਪਹਿਲੀ ਵੀਡੀਓ ਬਣਾ ਰਿਹਾ, ਗਾਵਾਂ ਵੀ ਆਉਂਦੀਆਂ ਰਹਿੰਦੀਆਂ, ਪਰ ਬਾਈ ਨਾਲ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਪਤਾ ਲੱਗਾ ਵੀ 10-10 ਨਗ ਵੀ ਕਈ ਵਾਰ ਮੱਝਾਂ ਦੇ ਇੱਥੇ ਵਿਕਰੀ ਵਾਲੇ ਅਵੇਲੇਬਲ ਹੁੰਦੇ ਆ, ਮੌਕੇ ਦੇ ਉੱਤੇ ਮੌਜੂਦ ਹੁੰਦੇ ਆ। ਪਰ ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਤਿੰਨ ਨਗ ਹੈ, ਜਿਹਦੇ ਚੋਂ ਇੱਕ ਤਾਂ ਮੀਣੀ ਮੱਝ, ਮੀਣੀ ਝੋਟੀ, ਬਹੁਤ ਸੋਹਣੇ ਥਣ ਹਵਾਨੇ ਦੀ ਹੈ ਤੇ ਤਾਜੀ ਸੂਈ ਵੀ ਹੈ। ਇਹਦੇ ਨਾਲ ਦੋ ਝੋਟੀਆਂ ਬਿਲਕੁਲ ਕੁੰਡੇ ਸਿੰਗਾਂ ਦੀਆਂ, ਚੰਗੇ ਵਜਨ ਤੇ ਸੋਹਣੇ ਥਣ ਹਵਾਨੇ ਵਾਲੀਆਂ। ਤੁਹਾਨੂੰ ਤੋਰ ਕੇ ਵੀ ਦਿਖਾਊਂਗਾ। ਪਹਿਲੀ ਵੀਡੀਓ ਬਣਾ ਰਿਹਾ, ਪਰ ਪਹਿਲੀ ਵੀਡੀਓ 'ਚ ਹੀ ਪਸ਼ੂ ਬਾਈ ਦੇ ਤਿੰਨੇ ਹੀ ਸੁਨੱਖੇ ਹੈ। ਸੋ ਰੇਟ ਵੀ ਬਾਈ ਦੱਸਦਾ ਸੀ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਨੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਆਪਾਂ ਕਰ ਲਾਂਗੇ ਦੋਸਤੋ ਪਹਿਲੇ ਨੰਬਰ ਦੇ ਉੱਤੇ ਇਸ ਝੋਟੀ ਤੋਂ, ਉਸ ਤੋਂ ਬਾਅਦ ਤੁਹਾਨੂੰ ਲਾਸਟ ਉੱਤੇ ਜਿਹੜੀ ਇਹ ਮੀਨੀ ਝੋਟੀ ਤਾਜੀ ਸੂਈ ਵੀ ਹੈ ਇਹ ਦਿਖਾਊਂਗਾ। ਇੱਕ ਵਾਰ ਤੁਹਾਨੂੰ ਇਸੇ ਤਰ੍ਹਾਂ ਤੋਰ ਕੇ ਦਿਖਾਉਣੀ ਹੈ, ਉਸ ਤੋਂ ਬਾਅਦ ਚ ਇਹਦਾ ਥਣ ਹਵਾਨਾ ਜਿਹੜਾ ਇਹਨੂੰ ਪਸਮਾ ਕੇ ਫਿਰ ਵੀ ਦਿਖਾਵਾਂਗੇ, ਤਾਂ ਕਿ ਕਿਸੇ ਵੀ ਇਹ ਸ਼ੱਕ ਨਾ ਹੋਵੇ ਵੀ ਸ਼ਾਇਦ ਜਿਹੜੀ ਉਹ ਮਿਲਕਿੰਗ ਲੇਟ ਨਾ ਕੀਤੀ ਹੋਵੇ ਜਾਂ ਸਦਿਆ ਨਾ ਚੋਈ ਹੋਵੇ। ਸੋ ਸਾਰੇ ਇਸ਼ੂ ਜਿਹੜੇ ਉਹਨੂੰ ਖਤਮ ਕਰਾਂਗੇ, ਲਾਸਟ ਉੱਤੇ ਇਹਨੂੰ ਪਸਮਾ ਕੇ ਫਿਰ ਤੋਰਾਂਗੇ। ਸੋ ਆਓ ਪਹਿਲਾਂ ਗੱਭਣ ਝੋਟੀਆਂ ਤੋਂ ਸ਼ੁਰੂਆਤ ਕਰੀਏ ਤੇ ਬਹੁਤ ਸੋਹਣੀ ਝੋਟੀ ਪਹਿਲੇ ਨੰਬਰ ਤੇ ਬਾਈ ਕੋਲ ਇੱਥੇ ਬੱਧੀ ਹੋਈ ਹੈ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰ।
ਸਤਿ ਸ਼੍ਰੀ ਅਕਾਲ ਜੀ। ਗਗਨਦੀਪ ਸਿੰਘ ਜੀ।
ਗਗਨਦੀਪ ਬਾਈ, ਵੀਡੀਓ ਆਪਾਂ ਪਹਿਲੀ ਬਣਾ ਰਹੇ ਹਾਂ, ਵੈਸੇ ਵਪਾਰ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
15 ਸਾਲ ਹੋ ਗਏ ਬਈ।
15 ਸਾਲ ਹੋ ਗਏ।
ਹਾਂ, ਗਾਵਾਂ ਵੀ ਮੱਝਾਂ ਵੀ ਬਈ।
ਮੱਝਾਂ ਹੀ ਲਿਆਉਣੇ ਜਾਂ ਗਾਵਾਂ ਵੀ ਆਉਂਦੇ? ਕਿੰਨੇ ਕੁ ਪਸ਼ੂ ਹੁੰਦੇ ਆ ਐਟ ਏ ਟਾਈਮ?
10 ਤੋਂ 15 ਨਗ ਹੁੰਦੇ ਹੀ ਆ ਬਈ।
10-15 ਨਗ ਇੱਥੇ ਹਰ ਟਾਈਮ ਹੀ ਮੌਜੂਦ ਹੁੰਦੇ।
ਹਾਂਜੀ ਬਈ।
ਹੁਣ ਜਿਵੇਂ ਥੋੜਾ ਜਿਹਾ ਜਿਵੇਂ ਮੱਝ ਦਾ ਸੂਆ ਘੱਟ ਹੈ, ਮੱਝ ਫਿਰ ਰੂਟੀਨ ਚ ਲਈ ਆਉਣੇ ਆਈ
ਲਈ ਆਉਣੇ ਬਈ, ਹੁੰਦੀਆਂ 5-4 ਹੁੰਦੀਆਂ ਹੀ ਹੁੰਦੀਆਂ, ਲਈ ਆਉਣੇ ਹੁੰਦੇ ਹੁੰਦੇ।
ਪੰਜ ਚਾਰ ਮੱਝਾਂ ਹੁੰਦੀਆਂ ਹੀ। ਅੱਜ ਸ਼ੁਰੂਆਤ ਕਰਾਂਗੇ, ਪਹਿਲੇ ਨੰਬਰ ਤੇ ਝੋਟੀ ਬੱਧੀ ਹੈ, ਕਿੰਨਵਾਂ ਸੂਆ ਸੂੰਦੀ ਹੈ, ਦਿਨ ਕਿੰਨੇ ਲਊਗੀ?
ਇਹ ਦੂਜਾ ਸੂਆ ਬਈ। ਇਹ ਹਫਤਾ ਲੈ ਜੂਗੀ ਸੂਣ ਚ ਬਈ।
ਇੱਕ ਹਫਤਾ ਲੈ ਜੂਗੀ, ਸੂਆ ਦੂਜਾ।
ਹਾਂਜੀ।
ਕੀ ਡਿਮਾਂਡ ਰਹਿਣੀ ਹੈ ਬਈ ਇਹਦੀ?
ਇਹਦਾ 2,05,000 ਰੁਪਏ ਰੇਟ ਹੈ ਜੀ।
2,05,000। ਠੀਕ ਹੈ। ਸੋ ਦੋਸਤੋ ਤੁਸੀਂ ਪਹਿਲਾਂ ਇਹਦੇ ਥਣ ਦੇਖੋ, ਕਿਉਂਕਿ ਜਿਹੜੀ ਜੱਜਮੈਂਟ ਉਹ ਥਣਾਂ ਤੋਂ ਹੀ ਹੋ ਜਾਣੀ ਹੁੰਦੀ ਹੈ ਵੀ ਦੁੱਧ ਕਿੰਨਾ ਕੁ ਦੇ ਦੂਗੀ। ਪਰਲੇ ਪਾਸੇ ਦੇ ਥਣ, ਔਰਲੇ ਪਾਸੇ ਦੇ ਥਣ ਤੁਸੀਂ ਦੇਖ ਸਕਦੇ ਹੋ, ਸਾਈਜ਼ ਜਿਹੜਾ ਉਹ ਬਹੁਤ ਸੋਹਣਾ ਦਿਸਦਾ ਹੈ। ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਸਿੰਗਾਂ ਤੋਂ ਸ਼ੁਰੂ ਹੋ ਜਾਓ ਜੇ ਤੇ ਪਿੱਠ ਪੁੜੇ ਤੱਕ, ਢਾਂਚੇ ਤੱਕ ਜਦੋਂ ਤੁਸੀਂ ਲਾਸਟ ਤੱਕ ਜਾਓਗੇ ਤਾਂ ਤੁਹਾਨੂੰ ਹਰੇਕ ਪੱਖ ਤੋਂ ਸੋਹਣੀ ਲੱਗੂ ਝੋਟੀ। ਖੋਲੀ ਬਈ ਇਹਨੂੰ ਤੋਰ ਕੇ ਆਪਾਂ। ਸੋ 2,05,000 ਰੁਪਇਆ ਦੋਸਤੋ ਇਹਦਾ ਰੇਟ ਬਾਈ ਨੇ ਰੱਖਿਆ। ਬਿਊਟੀ ਵੀ ਫੁੱਲ ਹੈ ਝੋਟੀ 'ਚ, ਢਾਂਚਾ ਵੱਡਾ ਹੈ, ਹਵਾਨਾ ਜਿਹੜਾ ਉਹ ਹੁਣ ਤੁਸੀਂ ਤੁਰਦੀ ਤੋਂ ਦੇਖ ਲਓਗੇ। ਹਜੇ ਇਹ ਕੱਚੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਟਾਈਮ ਹਜੇ ਲੈਂਦੀ ਹੈ।
ਸਟਰਕਚਰ ਦੇਖੋ ਇਹਦਾ, ਬਹੁਤ ਸੋਹਣੀ ਝੋਟੀ ਹੈ ਦੋਸਤੋ। ਇਹਦਾ ਇੱਕ ਗੇੜਾ ਹੋਰ ਕਢਾ ਦੀ ਬਈ, ਅੱਗੋਂ ਕਰਕੇ ਮੋੜ ਲਾ ਭਾਵੇਂ। ਸੋ ਹੁਣ ਦੋਸਤੋ ਇਸ ਸਾਈਡ ਤੋਂ ਚਾਨਣ ਪੈਂਦਾ ਤੇ ਤੁਹਾਨੂੰ ਹਵਾਨਾ ਜਿਹੜਾ ਉਹ ਦਿਸਦਾ ਹੋਣਾ। ਪਾਸ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। 2,05,000 ਇਹਦੀ ਡਿਮਾਂਡ ਹੈ। ਇਹਦਾ ਸਟਰਕਚਰ ਤੁਸੀਂ ਦੇਖ ਸਕਦੇ ਹੋ। ਹਜੇ 5-7 ਦਿਨ ਲਊਗੀ ਸੂਣ ਦੇ ਵਿੱਚ। ਸਿੰਗ ਬਿਲਕੁਲ ਹੀ ਛੋਟਾ ਤੇ ਨਾਲ ਹੀ ਮੁੜਿਆ ਹੋਇਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ ਹੋਣਾ। ਸੋ ਇਹ ਪਹਿਲੇ ਨੰਬਰ ਤੇ ਝੋਟੀ ਜਿਹੜੀ ਤੁਹਾਨੂੰ ਗੱਭਣ ਦਿਖਾਉਣੀ ਸੀਗੀ ਉਹ ਦਿਖਾ ਰਹੇ ਹਾਂ। ਫਿਰ ਇਹਦੇ ਥਣਾਂ ਵੱਲ ਤੁਸੀਂ ਨਿਗਾਹ ਮਾਰ ਸਕਦੇ ਹੋ, ਹਵਾਨੇ ਦੇ ਉੱਤੇ ਨਾੜਾਂ ਵੀ ਤੁਹਾਨੂੰ ਨਜ਼ਰ ਆਉਣਗੀਆਂ ਇਸ ਸਾਈਡ ਦੇ ਉੱਤੋਂ। ਸੋ ਇਹ ਝੋਟੀ ਪਹਿਲੇ ਨੰਬਰ ਤੇ ਹੈ, ਹਵਾਨਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ। ਗਗਨ ਬਾਈ ਇਹਦੀ ਪੂਛ ਫੜੀ ਮਾੜੀ ਹਿਲਾ ਕੇ ਜੋ। ਸੋ ਇਹ ਰੋਕਾ ਦੋਸਤੋ ਇਹਦੇ ਹਵਾਨੇ ਦਾ ਹੁਣ ਦਾ। ਸੋ ਹਜੇ ਇਹ ਝੋਟੀ ਨੇ ਨਿਖਰਨਾ ਹੈ, ਜਿਵੇਂ ਜਿਵੇਂ ਨੇੜ ਆਊਗੀ ਉਵੇਂ ਉਵੇਂ ਇਹਨੇ ਦੁੱਧ ਜਿਹੜਾ ਹਵਾਨੇ ਦੇ ਵਿੱਚ ਭਰਨਾ ਹੈ। ਛੱਡ ਦੇ ਬਾਈ। ਸੋ ਇਹਦੋਂ ਅੱਗੇ ਇੱਕ ਹੋਰ ਝੋਟੀ ਦੱਸੋ, ਗੱਭਣ ਹੈ ਇਹ ਬਾਈ, ਕਿੰਨਵਾਂ ਸੂਆ ਸੂ? 2 ਨੰਬਰ।
ਇਹ ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂਗੀ ਅੰਦਾਜ਼ਾ?
ਇਹ 10 ਦਿਨ ਲੈ ਜੂਗੀ ਬਾਈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1,30,000 ਰੁਪਏ ਜੀ।
ਖੋਲੀ 1,30,000 ਰੇਟ, 10 ਦਿਨ ਲੈਂਦੀ ਹੈ, ਸੂਆ ਪਹਿਲਾ ਹੈ, ਸਿੰਗ ਛੋਟੇ ਦੀ, ਕੁੰਡੇ ਸਿੰਗ ਦੀ ਹੈ। ਹਵਾਨਾ ਦੇਖੋ ਦੋਸਤੋ, ਬਹੁਤ ਸੋਹਣਾ ਹਵਾਨਾ ਬਣਾਊਗੀ। ਤੇ ਇਹ ਵੀ ਗੱਲ ਸ਼ੋਰ ਆ ਵੀ ਜਿਵੇਂ ਪਸ਼ੂਆਂ ਦੀ ਕੀਮਤ ਆਏ ਸਾਲ ਥੋੜੀ ਬਹੁਤ ਵੱਧਦੀ ਰਹਿੰਦੀ ਹੈ, ਤਾਂ ਇਹ ਝੋਟੀ ਅਗਲੇ ਸਾਲ ਤੁਹਾਨੂੰ ਨਫਾ ਵੀ ਦੇਊਗੀ ਕਿ ਮਤਲਬ ਕੀਮਤ ਜਿਹੜੀ ਜੇ ਮਰਜ਼ੀ ਸੌਦਾ ਕਰ ਲਿਓ ਜੇ, ਉਹਨੂੰ ਘਟਾਉਂਦੀ ਨਹੀਂ, ਮੂਲ ਰਕਮ ਨਹੀਂ ਘਟਦੀ ਜੇ ਕਰਮ ਵਾਲੀ ਤੰਦਰੁਸਤੀ ਨਾਲ ਦੂਜਾ ਸੂਆ ਜਦੋਂ ਸੂਊਗੀ, ਕਿਉਂਕਿ ਹਵਾਨਾ ਹੋਰ ਖੋਲ ਜਾਣਾ ਇਹਨੇ। ਹਜੇ 10 ਦਿਨ ਲੈਂਦੀ ਹੈ, ਚੰਗੀ ਤਿਆਰੀ ਹੈ। ਬਾਕੀ ਜਿਹੜਾ ਜੇ ਥਣ ਦੀ ਗੱਲ ਕਰਦੇ ਆ ਤਾਂ ਬੜਾ ਚੰਗਾ ਲੱਗਾ, ਪਹਿਲਣਾ ਵਾਲਾ ਥਣ ਨਹੀਂਗਾ, ਮੁੱਢ ਤੋਂ ਮਟਾਈ ਹੈ ਥਣ ਦੀ। ਤੇ ਇਹ ਆਮ ਤੌਰ ਤੇ ਥਣ ਜਿਹੜੇ ਉਹ ਦੁੱਧ ਵਾਲੇ ਹੁੰਦੇ ਆ। ਬਾਕੀ ਤੁਸੀਂ ਪਾਸ ਕਰੋਗੇ, ਆਪ ਆ ਕੇ ਦੇਖੋਗੇ, ਤੁਹਾਨੂੰ ਜੱਜਮੈਂਟ ਹੋਊਗੀ। ਸੋ ਇਹ ਝੋਟੀ ਦੋਸਤੋ ਗੱਭਣ, 1,30,000 ਰੇਟ ਹੈ। ਜਿਹਨੇ ਪੇਮੈਂਟ ਘੱਟ ਇਨਵੈਸਟ ਕਰਨੀ ਹੈ ਤਾਂ ਸੁਨੱਖੀ ਇਹ ਵੀ ਝੋਟੀ ਫੁੱਲ ਆ, ਕਿਉਂਕਿ ਸਿੰਗ ਕੁੰਡੇ ਹੈ। ਇਹ ਵੀ ਅੱਗੇ ਇੱਕ ਮੀਣੀ ਝੋਟੀ ਹੈ, ਇਹਦਾ ਵੀ ਪਹਿਲਾਂ ਹਵਾਨਾ ਦੇਖੋ, ਇਹਨੂੰ ਬਾਅਦ ਚ ਪਸਮਾਉਣਾ ਵੀ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਵੀ ਪਸਮਾ ਕੇ ਹਵਾਨਾ ਦਿਖਾਵਾਂਗੇ। ਇਹਦੀ ਵੀ ਡਿਟੇਲ ਆਪਾਂ ਪੁੱਛਦੇ ਹਾਂ। ਬਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਠੀਕ ਹੈ।
ਚਾਰ ਦੰਦ ਦਾ ਮੂੰਹ ਜੀ ਬਾਈ।
ਕਿੰਨੇ ਦਿਨ ਹੋ ਗਏ ਸੂਈ?
ਇਹਨੂੰ ਦੂਜਾ ਦਿਨ ਹੋਇਆ ਸੂਈ ਨੂੰ।
ਅੱਛਾ, ਦੂਜਾ ਦਿਨ ਹੀ ਹੈ। ਬੱਚਾ ਕੀ ਇਹਦੇ ਨਾਲ ਬਈ?
ਇਹ ਮਗਰ ਕੱਟੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ 1,35,000 ਰੁਪਏ ਜੀ।
ਅੱਛਾ, ਹੁਣ ਦੁੱਧ ਅੰਦਾਜ਼ਾ ਜਾਂ ਕੋਈ ਮੋਟਾ ਅੰਦਾਜ਼ਾ ਜਾਂ?
8-9 ਕਿਲੋ ਬੌਲੀ ਖੁੱਲੀ ਹੈਗੀ ਬਾਈ।
8-9 ਕਿਲੋ ਬੌਲੀ ਹੈਗੀ, ਖੋਲੀ ਇਹਨੂੰ।
ਹਾਂਜੀ ਬਾਈ।
ਸੋ ਦੋਸਤੋ 1,35,000 ਰੇਟ, ਭਾਅ ਵਾਲੇ ਸੌਦੇ ਆ। ਰੁੱਤ ਦੇਖ ਲਓ ਜੇ, ਜਿਹੜੀ ਆਮ ਤੌਰ ਤੇ ਆਪਾਂ ਜਾਣਦੇ ਹਾਂ ਵਿਸਾਖ ਦੇ ਨੇੜੇ ਆ ਕੇ ਮੱਝਾਂ ਦਾ ਰੇਟ ਕੀ ਹੁੰਦਾ।
ਚੰਗੇ ਢਾਂਚੇ ਦੀ ਝੋਟੀ, ਥੋੜਾ ਰੋਸ਼ਾ ਰੰਗ ਹੈ ਤੇ ਰੋਸ਼ੀਆਂ ਮੱਝਾਂ ਆਮ ਜਿਹੜਾ ਦੇਖਦੇ ਆ ਸੁਣਦੇ ਆ, ਕਿਉਂਕਿ ਯੂਨੀਕ ਜਿਹਾ ਰੰਗ ਕਦੇ ਕਦੇ ਮਿਲਦਾ, ਤੇ ਇਹ ਪਸ਼ੂ ਸਾਫ ਸੁਥਰਾ ਵੀ ਮਿਲਦਾ ਤੇ ਦੁੱਧ ਵਾਲੇ ਵੀ ਹੁੰਦੇ ਆ। ਸੋ ਮੀਣੀ ਝੋਟੀ, ਛੋਟਾ ਛੋਟਾ ਸਿੰਗ ਦੋਸਤੋ ਤੁਸੀਂ ਉਹਦਾ ਦੇਖ ਸਕਦੇ ਹੋ, ਤੇ ਥਣ ਹਵਾਨਾ ਇਹਦਾ ਬੜਾ ਸੋਹਣਾ ਦਿਸਦਾ ਹੈ, ਢਾਂਚੇ ਦੀ ਵੀ ਚੰਗੀ ਹੈ। ਬਈ ਅੱਗੇ ਦਾ ਹੋਰ ਕਢਾ ਦਈਏ, ਇੱਥੋਂ ਹੀ ਘੁਮਾ ਲਓ ਭਾਵੇਂ। ਸੋ ਇਹ ਪਹਿਲਣ ਝੋਟੀ ਚਾਰ ਦੰਦ ਹੈ। ਇਧਰਲੇ ਪਾਸੇ ਦਾ ਵੀ ਸਿੰਗ ਦੇਖੋ ਬਿਲਕੁਲ ਹੀ ਛੋਟਾ ਹੈ। ਥਣ ਬੜਾ ਸੋਹਣਾ ਲੱਗਾ ਦੋਸਤੋ, ਦੁੱਧ ਵਾਲਾ ਥਣ ਲੱਗਾ ਝੋਟੀ ਦੇ, ਮੁੱਢ ਮੋਟਾਈ ਦੇ ਵਿੱਚ ਚੰਗਾ ਥਣ ਜਿਹੜਾ ਉਹ ਦਿਸਦਾ, ਹਵਾਨਾ ਵੀ ਸੋਹਣਾ ਦਿਸਦਾ ਇਹਦਾ। ਸੋ ਇਹਨੂੰ ਆਪਾਂ ਪਸਮਾ ਵੀ ਲਵਾਂਗੇ ਤੇ ਫਿਰ ਤੋੜ ਦਿਆਂਗੇ।
ਇੱਥੇ ਵੀ ਸਮਾਨ ਕੇ ਬਾਈ।
ਇਧਰ ਹੀ ਬੰਨ ਲਾ ਬਾਈ, ਫਿਰ ਪਸਮਾਉਣੀ ਆਪਾਂ ਇਹ। ਸੋ ਇਹ ਝੋਟੀ ਤਾਜੀ ਸੂਈ ਵੀ ਹੈ ਦੋਸਤੋ, ਥੋੜਾ ਜਿਹਾ ਇਹਨੂੰ ਪਸਮਾ ਕੇ ਤੁਹਾਨੂੰ ਇਹਦਾ ਥਣ ਹਵਾਨਾ ਕਲੀਅਰ ਕਰਦੇ ਆ ਵੀ ਕਿੱਦਾਂ ਦਾ ਰੁੱਖ ਹੈ। ਇਸ ਟਾਈਮ ਵੀ ਬਹੁਤ ਸੋਹਣਾ ਇਹਦਾ ਜਿਹੜਾ ਉਹ ਥਣ ਤੇ ਹਵਾਨਾ ਹੈ। ਇਧਰੋਂ ਤੁਸੀਂ ਅਗਾੜੀ ਥਣਾਂ ਦੇ ਵਿੱਚ ਬਿੱਥੀ ਨੋਟ ਕਰਿਓ, ਹਜੇ ਤਾਜੀ ਸੂਈ ਵੀ ਝੋਟੀ, ਬੱਚਾ ਕੱਟੀ ਇਹਦੇ ਨਾਲ, ਸੁਬਾਹ ਦੀ ਚੋਈ ਵੀ ਹੈ ਦੋਸਤੋ ਝੋਟੀ ਤੇ ਸੀਲ ਸ਼ਰੀਫ ਇੰਨੀ ਕੁ ਕਰਮ ਵਾਲੀ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਖੜੀ ਫੇਰ ਬੱਚਾ ਜਿਹੜਾ ਉਹ ਛੱਡਿਆ ਹੋਇਆ। ਪਸਮਾ ਕੇ ਤੁਹਾਨੂੰ ਇਹਦਾ ਹਵਾਨਾ, ਕਿਉਂਕਿ ਪਸ਼ੂ ਜੋਸ਼ ਪਾ ਜਾਂਦਾ, ਹਾਲਾਂਕਿ ਹਜੇ ਤਾਜੀ ਸੂਈ ਵੀ ਹੈ, 40-45 ਦਿਨ ਪਹਿਲਣ ਪਸ਼ੂ ਲੈਂਦਾ ਦੁੱਧ ਤੇ ਆਉਂਦਿਆਂ ਆਉਂਦਿਆਂ ਗਹਿਣਾ ਹੀ ਬਣੂਗੀ ਜਿਹੜਾ ਵੀਰ ਖਰੀਦਦਾ। 1,35,000 ਇਹਦਾ ਰੇਟ ਹੈ। ਸੋ ਦੋਸਤੋ ਕਰਮਾਂ ਵਾਲੀ ਨੇ ਪਸਮਾ ਫੇਰ ਕਰ ਲਿਆ, ਹਾਲਾਂਕਿ ਸੁਬਾਹ ਦੀ ਚੁਆਈ ਮੈਂ ਦੱਸਿਆ ਸੀ ਹੋਈ ਵੀ ਹੈ। ਮਾਰ ਦੇ ਧਾਰਾਂ ਬਾਈ, ਪਿਛਲੇ ਥਣਾਂ ਚੋਂ ਧਾਰ ਦੱਸੋ ਬਿਲਕੁਲ ਸਾਫ ਸੁਥਰੀ, ਅਗਲੇ ਥਣਾਂ ਚੋਂ ਵੀ ਬਾਈ ਮਾਰ ਦੇ ਧਾਰਾਂ ਬਸ। ਤੇ ਇਹ ਅਗਲੇ ਥਣਾਂ ਦੇ ਵਿੱਚੋਂ ਧਾਰਾਂ ਅਗਾੜੀ ਦੇ ਵਿੱਚੋਂ ਸੀ ਬਿਲਕੁਲ ਹੀ, ਨਾ ਤਾਂ ਅਗਲੇ ਪਾਸੇ ਬਾਹੂ ਜਾਂ ਜਿਹੜਾ ਲੱਤਾਂ ਦੇ ਸਾਹਮਣੇ ਚ ਛਾਤੀ ਜੀ ਬਣੀ ਵੀ ਹੁੰਦੀ ਹੈ ਪਸ਼ੂ ਦੇ ਉਹ ਹੈ, ਤੇ ਨਾ ਕੋਈ ਹੋਰ ਕਿਸੇ ਪਾਸੋਂ ਖੁੰਝੀ, ਸੋਹਣੀ ਝੋਟੀ ਹੈ ਬਈ। ਤੋਰ ਦਈਏ ਮਾੜਾ ਜਾਂ ਇੱਥੇ ਉਹੀ ਹਿਲਾ ਦੇ ਭਾਵੇਂ ਤੋਰ ਦੇ।
ਨਹੀਂ, ਤੋਰ ਦੇ ਬਾਈ।
ਸੋ ਪਸਮਾ ਕਰਕੇ ਥਣ ਵੀ ਦੂਹਰਾ ਸਿੱਟਿਆ ਦੋਸਤੋ, ਤੁਸੀਂ ਝੋਟੀ ਦਾ ਥਣ ਦੇਖੋ ਜੇ। ਮੈਂ ਦੱਸਿਆ ਸੀ ਵੀ ਜੋਸ਼ ਪਾ ਜਾਂਦਾ ਪਸ਼ੂ, ਹਾਲਾਂਕਿ ਸੁਬਾਹ ਦੀ ਚੁਆਈ ਹੋਈ ਹੈ ਤੇ ਦੁਪਹਿਰੇ ਜੇ ਵੀਡੀਓ 12 ਕੁ ਵਜੇ 12:30 ਵਜੇ ਬਣਾ ਰਹੇ ਆ, ਪਰ ਥਣ ਜਿਹੜਾ ਉਹ ਨਿੱਗਰ ਸੋਹਣਾ ਤੇ ਜਿਹੜਾ ਹਵਾਨਾ ਉਹਦੇ ਚ ਵੀ ਜੋਸ਼ ਝੋਟੀ ਨੇ ਦੁਬਾਰਾ ਜਿਹੜਾ ਉਹ ਪਾ ਲਿਆ ਪਸਮਣ ਤੋਂ ਬਾਅਦ ਚ। ਸੋ ਸੋਹਣੀ ਸੁਨੱਖੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸੂਆ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਨਗ ਤਿੰਨ ਹੈ, ਤੁਸੀਂ ਆ ਕੇ ਦੇਖਿਓ ਇਹਨਾਂ ਤਿੰਨਾਂ ਦੇ ਵਿੱਚੋਂ, ਤੇ ਬਾਕੀ ਜਦੋਂ ਇੱਥੇ ਤੁਸੀਂ ਪਹੁੰਚਦੇ ਆ ਤਾਂ ਉਦੋਂ ਨੂੰ ਸੁੱਖ ਚਾਹੀਦੀ, ਕੋਈ ਇੱਕ ਦੋ ਨਗ ਹੋਰ ਵੀ ਆਏ ਖੜੇ ਹੋਣਗੇ। ਪਾਸ ਹਰੇਕ ਪੱਖ ਤੋਂ ਪਸ਼ੂ ਨੂੰ ਤੁਸੀਂ ਕਰਨਾ। ਧੰਨਵਾਦ।